ਅੱਜ BKU ਏਕਤਾ ਸਿੱਧੂਪੁਰ ਜਥੇਬੰਦੀ ਨੇ ਇੱਕ ਵਿਸ਼ਾਲ ਰੋਸ ਮਾਰਚ ਡੀਸੀ ਦਫ਼ਤਰ ਤੋਂ ਲੈ ਕੇ SSP ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਤੱਕ ਕੱਢਿਆ ਗਿਆ। ਉੱਥੇ ਪਹੁੰਚ ਕੇ DSP Pradeep Singh ਦਾ ਜਥੇਬੰਦੀਆਂ ਦੇ ਆਗੂ ਪ੍ਰਤੀ ਬੋਲ ਚਾਲ ਠੀਕ ਨਾ ਹੋਣ ਕਾਰਨ ਪੁਤਲਾ ਫੂਕਿਆ ਗਿਆ। ਇੱਥੇ ਜ਼ਿਕਰਯੋਗ ਹੈ ਕਿ ਪਿਛਲੇ ਮਹੀਨੇ 14 ਤਰੀਕ ਨੂੰ ਲੁਬਾਣੀਆਂ ਵਾਲੀ ਅਤੇ ਵੰਗਲ ਪਿੰਡ ਦੇ ਕਿਸਾਨਾਂ ਦੇ ਵਿੱਚ ਜ਼ਮੀਨ ਨੂੰ ਲੈ ਕੇ ਮਾਮੂਲੀ ਤਕਰਾਰ ਹੋਈ ਸੀ। 18 ਤਰੀਕ ਨੂੰ ਸੁਖਦੇਵ ਸਿੰਘ ਵਾਸੀ ਵੰਗਲ ਨੂੰ ਹਾਰਟ ਦੀ ਤਕਲੀਫ ਹੋਣ ਕਾਰਨ ਮੁਕਤਸਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਅਤੇ ਸ਼ੂਗਰ ਘੱਟ ਦੇ ਕਾਰਨ ਇਲਾਜ ਦੇ ਦੌਰਾਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰ, ਫਰੀਡਮ ਫਾਈਟਰ ਅਤੇ ਕਿਸਾਨ ਜਥੇਬੰਦੀਆਂ ਨੇ ਧਰਨਾ ਲਾ ਕੇ ਇਲਜ਼ਾਮ ਲੁਬਾਣੀਆਂ ਵਾਲੀ ਧਿਰ ਤੇ ਲਾਇਆ ਕਿ ਇਹਨਾਂ ਨੇ ਸੁਖਦੇਵ ਸਿੰਘ ਦੀ ਕੁੱਟਮਾਰ ਕੀਤੀ ਹੈ, ਜਿਸ ਕਾਰਨ ਮੌਤ ਹੋਈ ਹੈ। ਜਿਸ ਤੋਂ ਬਾਅਦ ਸੁਖਜਿੰਦਰ ਸਿੰਘ, ਹਰਜਿੰਦਰ ਸਿੰਘ, ਗੁਰਮੀਤ ਸਿੰਘ, ਜੋਗਿੰਦਰ ਸਿੰਘ ਉੱਤੇ ਪਰਚਾ ਵੱਖ-ਵੱਖ ਧਾਰਾਵਾਂ ਦੇ ਤਹਿਤ ਥਾਣਾ ਬਰੀਵਾਲਾ ਵਿਖੇ ਦਰਜ ਕੀਤਾ ਗਿਆ ਸੀ। ਪਰ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਸੁਖਦੇਵ ਸਿੰਘ ਦੇ ਕਿਤੇ ਵੀ ਕੋਈ ਸੱਟ ਨਹੀਂ ਆਈ, ਬਲਕਿ ਉਸ ਦੇ ਵਿੱਚ heart, sugar, high blood pressure, kidney failure ਆਦਿ ਦੀਆਂ ਬਿਮਾਰੀਆਂ ਆਈਆਂ ਨੇ। ਇਸ ਦੇ ਨਾਲ ਜਥੇਬੰਦੀਆਂ ਦਾ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਦਾ ਜਿਹੜਾ ਮਾਮਲਾ ਕੀ ਹੈਗਾ ਬਰੀਫ ਦੇ ਵਿੱਚ?
ਅੱਜ ਦਾ ਜਿਹੜਾ ਮਾਮਲਾ ਹੈ, ਪਿਛਲੇ ਕੁਝ ਸਮੇਂ ਤੋਂ ਚੱਲ ਰਿਹਾ ਹੈ। ਤੁਸੀਂ ਦੇਖਿਆ, ਇਹਨਾਂ ਸਰਕਾਰੀ ਦਫ਼ਤਰਾਂ ਦੇ ਅੱਗੇ ਇੱਕ ਐਜੀਟੇਸ਼ਨ ਚੱਲੀ। ਇੱਕ ਬਜ਼ੁਰਗ ਕਿਸੇ ਮਾਮੂਲੀ ਝਗੜੇ ਦੇ ਦੌਰਾਨ ਦਮ ਤੋੜ ਗਿਆ ਸੀ, ਤਾਂ ਉੱਥੇ ਉਹਨੂੰ ਰੱਖ ਕੇ ਦਫ਼ਤਰਾਂ ਦੇ ਸਾਹਮਣੇ ਕਾਫੀ ਚਿਰ ਮੁਜ਼ਾਹਰੇ ਹੁੰਦੇ ਰਹੇ। ਉਹ ਇੱਕ ਧਿਰ ਦੇ ਸਿਰ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਹਰਜਿੰਦਰ ਸਿੰਘ, ਸੁਖਜਿੰਦਰ ਸਿੰਘ, ਉਹਨਾਂ ਦੇ ਪੁੱਤਰ ਪਿਰਥੀ ਸਿੰਘ, ਉਹਨਾਂ ਦੇ ਸਿਰ ਲਾਉਣ ਦੀਆਂ, ਕਤਲ ਦਾ ਮੁਕੱਦਮਾ ਦਰਜ ਕਰਾਉਣ ਦੀਆਂ ਸਾਜ਼ਿਸ਼ਾਂ ਚੱਲਦੀਆਂ ਰਹੀਆਂ। ਤਾਂ ਉਹ ਪੁਲਿਸ ਵੱਲੋਂ ਇੰਨਾ ਦਬਾਅ ਪਾਇਆ ਗਿਆ ਸੁਖਜਿੰਦਰ ਸਿੰਘ, ਹਰਜਿੰਦਰ ਸਿੰਘ ਪੁੱਤਰ ਪਿਰਥੀ ਸਿੰਘ ਲਬਾਣਿਆਂ ਵਾਲੀ ਤੇ ਕਿ ਉਹਨਾਂ ਨੂੰ ਇੱਕ ਮਹੀਨਾ ਘਰੇ ਨਹੀਂ ਵੜਨ ਦਿੱਤਾ ਗਿਆ। ਜਦੋਂ ਘਰੇ ਨਹੀਂ ਵੜਨ ਦਿੱਤਾ ਗਿਆ, ਉਹਦੇ ਤੇ ਉਸ ਮਾਮਲੇ ਨੂੰ ਕਤਲ ਦੇ ਵਿੱਚ ਬਦਲਣ ਦੀਆਂ ਪੁਲਿਸ ਪ੍ਰਸ਼ਾਸਨ, ਵਿਰੋਧੀ ਧਿਰਾਂ ਰਲ ਕੇ ਸਾਜ਼ਿਸ਼ਾਂ ਰਚਦੀਆਂ ਰਹੀਆਂ। ਤਾਂ ਉਹਨਾਂ ਦੀ ਬਿਰਧ ਮਾਤਾ, ਜਿਹਦਾ ਹਾਰਟ ਦੇ ਮਰੀਜ਼ ਸੀ, ਸ਼ੂਗਰ ਦੇ ਮਰੀਜ਼ ਸੀ, ਉਹਨਾਂ ਦਾ ਪ੍ਰੋਪਰ ਚੈੱਕਅਪ ਚੱਲਦਾ ਸੀ, ਦਵਾਈ ਚੱਲਦੀ ਸੀ, ਤਾਂ ਪਰਿਵਾਰ ਘਰ ਦੇ ਵਿੱਚ ਨਾ ਹੋਣ ਕਰਕੇ ਉਸ ਮਾਤਾ ਦਾ ਪ੍ਰੋਪਰ ਚੈੱਕਅਪ ਨਹੀਂ ਕੀਤਾ ਜਾ ਸਕਿਆ, ਉਹਨਾਂ ਦਾ ਟ੍ਰੀਟਮੈਂਟ ਨਹੀਂ ਕੀਤਾ ਜਾ ਸਕਿਆ। ਉਹਨਾਂ ਦੇ ਮਨ ਦੇ ਉੱਤੇ ਇੱਕ ਠੇਸ ਪਹੁੰਚੀ ਕਿ ਉਹਨਾਂ ਦੇ ਪਰਿਵਾਰ ਦੇ ਉੱਤੇ, ਬੱਚਿਆਂ ਦੇ ਉੱਤੇ ਪਤਾ ਨਹੀਂ ਕਿੱਡਾ ਕੁ ਤਸ਼ੱਦਦ ਹੋਊਗਾ, ਵੀ ਕਿੱਡਾ ਕੁ ਉਹਨਾਂ ਦੇ ਉੱਤੇ ਮਤਲਬ ਇਹ ਵਿਰੋਧੀ ਲੋਕ ਕੀ ਜ਼ਬਰ ਕਰਨਗੇ। ਤਾਂ ਉਹ ਮਾਤਾ ਦਮ ਤੋੜ ਗਈ। ਉਹ 10 ਤਰੀਕ ਤੋਂ ਲੈ ਕੇ ਡੈੱਡ ਬੋਡੀ ਜਿਹੜੀ ਮੋਰਚਰੀ ਦੇ ਵਿੱਚ ਪਈ ਹੈ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਅਸੀਂ ਦੱਸਣਾ ਚਾਹੁੰਦੇ ਹਾਂ, ਅੱਜ SSP ਸਾਹਿਬ ਦੇ ਦਫ਼ਤਰ ਦੇ ਵਿੱਚ ਆ ਕੇ ਮੁਜ਼ਾਹਰਾ ਲੈ ਕੇ ਆਏ ਹਾਂ, ਪੁਤਲਾ ਲੈ ਕੇ ਆਏ ਹਾਂ। ਅਸੀਂ ਕਮੇਟੀ ਤਾਇਨਾਤ ਕੀਤੀ ਗਈ ਹੈ ਇਸ ਮਾਮਲੇ ਦੇ ਵਿੱਚ, ਜਗਦੀਪ ਸਿੰਘ ਪਟਿਆਲਾ, ਮੈਂ ਇੰਦਰਜੀਤ ਸਿੰਘ ਘਣੀਆਂ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ। ਅਸੀਂ ਇਸ ਕਮੇਟੀ ਨੇ ਜਾਂਚ ਕੀਤੀ ਹੈ ਕਿ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਲੋਕਾਂ ਨੇ ਇਹ ਮਾਹੌਲ ਕ੍ਰੀਏਟ ਕੀਤਾ ਕਿ ਉਹ ਮਾਤਾ ਦਮ ਤੋੜ ਗਈ ਜਿਸ ਦੇ ਸਦਕਾ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰੇ। ਵਰਨਾ ਕਾਰਵਾਈ ਨਾ ਹੋਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਤੈਅ ਹੋ ਚੁੱਕਿਆ ਹੈ ਹਰੀਕੇ ਹੈੱਡਵਰਕਸ ਦੇ ਉੱਤੇ ਜਥੇਬੰਦੀ BKU ਏਕਤਾ ਸਿੱਧੂਪੁਰ ਦਾ ਕਣਕ ਬਿਜਾਈ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕੈਂਪ ਚੱਲਦਾ, ਉੱਥੇ ਇੱਕ ਮੀਟਿੰਗ ਹੋ ਕੇ ਬਲਾਕ ਦੇ ਪੰਜਾਬ ਦੇ 80 ਪ੍ਰਧਾਨ ਤੇ 20 ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਦੇ ਵਿੱਚ ਤੈਅ ਹੋ ਚੁੱਕਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਇੱਕ ਮੋਰਚਾ ਇਕੱਲੇ ਮੁਕਤਸਰ ਸਾਹਿਬ ਦਾ ਨਹੀਂ ਰਹਿ ਜਾਊਗਾ, ਇਹ ਮੋਰਚਾ ਪੂਰੇ ਪੰਜਾਬ ਦਾ ਬਣੂਗਾ। ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਤੁਸੀਂ ਦੇਖੋਗੇ 8 ਤੋਂ 10 ਹਜ਼ਾਰ ਕਿਸਾਨਾਂ ਦਾ ਇਕੱਠ ਹੋਊਗਾ। ਜੇਕਰ ਇਹਨਾਂ ਦਿਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਨਾ ਦਿੱਤਾ ਤਾਂ ਇਸ ਸੜਕ ਦੇ ਉੱਤੇ ਮਾਤਾ ਦੀ ਡੈੱਡ ਬੋਡੀ ਰੱਖੀ ਜਾਊਗੀ, ਮੋਰਚਾ ਵੱਡਾ ਹੋਊਗਾ ਤੇ ਰੈਗੂਲਰ ਚਲਾਇਆ ਜਾਊਗਾ। ਇਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੈ। ਦੂਸਰਾ DSP Pradeep Singh ਹੈ, ਉਹਦਾ ਬਿਹੇਵ ਕਿਸਾਨ ਅੰਦੋਲਨਾਂ ਦੇ ਵਿੱਚ ਅਕਸਰ ਦੇਖਿਆ ਗਿਆ। ਭਾਰਤਮਾਲਾ ਨਾਮ ਦਾ ਪ੍ਰੋਜੈਕਟ ਜਿਹਦਾ ਕਿਸਾਨਾਂ ਨੇ ਵਿਰੋਧ ਕੀਤਾ, ਉੱਥੇ ਵੀ ਉਹਦੀ ਬੋਲਬਾਣੀ ਤੇ ਇਸ ਲੜਾਈ ਦੇ ਵਿੱਚ ਵੀ ਉਹ ਕਹਿੰਦਾ ਹੈ ਸੰਘਰਸ਼ੀਲ ਲੋਕਾਂ ਨੂੰ, ਜਥੇਬੰਦਕ ਲੋਕਾਂ ਨੂੰ ਕਿ ਬਹੁਤ ਜਥੇਬੰਦੀਆਂ ਵੇਖੀਆਂ ਮੈਂ, ਮੈਂ ਧੌਣ ਚੋਂ ਕਿੱਲਾ ਕੱਢਣਾ ਇਹਨਾਂ ਦਾ। ਤੇ ਹੁਣ ਅਸੀਂ ਉਹ DSP ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ, ਹੁਣ ਵਾਰੀ ਸਾਡੀ ਹੈ, ਹੁਣ ਦੇਖਾਂਗੇ ਧੌਣ ਚੋਂ ਕਿੱਲਾ ਤੂੰ ਕੱਢਦਾ ਸਾਡੇ ਕਿ ਅਸੀਂ ਤੇਰੇ ਕੱਢਦੇ ਹਾਂ। ਇਹ ਸਾਡੀ ਮੰਗ ਹੈ, ਉਸ DSP ਦੇ ਉੱਤੇ ਤੁਰੰਤ ਜਲਦੀ ਤੋਂ ਜਲਦੀ ਕਾਰਵਾਈ ਹੋਵੇ।
ਓਕੇ, ਅੱਜ ਦਾ ਕੀ ਪ੍ਰੋਗਰਾਮ ਹੈਗਾ ਤੁਹਾਡਾ?
ਅੱਜ ਸਾਡਾ ਪ੍ਰੋਗਰਾਮ ਇਹ ਹੈ, ਅਸੀਂ ਪੁਤਲਾ ਲੈ ਕੇ ਆਏ ਹਾਂ ਪੁਲਿਸ ਪ੍ਰਸ਼ਾਸਨ ਦਾ, ਇੱਥੇ ਅਸੀਂ ਮੁਜ਼ਾਹਰਾ ਲੈ ਕੇ ਆਏ DC ਸਾਹਿਬ ਤੋਂ SSP ਦਫ਼ਤਰ ਤੱਕ। ਹੁਣ ਅਸੀਂ ਉਹਦੇ ਪੁਤਲਾ ਜਿਹੜਾ ਉਹ ਅਗਨ ਦਹਨ ਕਰਾਂਗੇ ਔਰ ਅੱਜ ਅਸੀਂ ਇਹ ਪ੍ਰੋਗਰਾਮ ਦੇ ਚੁੱਕੇ ਹਾਂ। ਬਹੁਤ ਜਲਦੀ ਅੱਜ ਸਾਡਾ ਇੱਥੇ ਹੀ ਪ੍ਰੋਗਰਾਮ ਸਮਾਪਤ ਹੋਊ। ਬਹੁਤ ਜਲਦੀ ਇੱਕ ਦੋ ਦਿਨਾਂ ਦੇ ਵਿੱਚ, 2-4 ਦਿਨਾਂ ਦੇ ਵਿੱਚ ਡੇਟ ਹੀ ਤੈਅ ਹੋਣੀ ਹੈ, ਪ੍ਰੋਗਰਾਮ ਤੈਅ ਹੋ ਚੁੱਕਿਆ। ਜਿੱਦੇ ਡੇਟ ਅਨਾਉਂਸ ਹੋਗੀ, ਇੱਥੇ ਵੱਡਾ ਇੱਕ ਮੋਰਚਾ ਲੱਗੂ, ਮਾਤਾ ਦੀ ਡੈੱਡ ਬੋਡੀ ਵੀ ਰੱਖੀ ਜਾਊ।
ਮੰਗ ਕੀ ਹੈਗੀ ਹੈ ਤੁਹਾਡੀ?
ਮੰਗ ਜਿਹੜੇ ਕਾਰਨਾਂ ਕਰਕੇ ਮਾਤਾ ਦਾ ਦੇਹਾਂਤ ਹੋਇਆ, ਪਰਿਵਾਰ ਦੇ ਉੱਤੇ ਇੱਕ ਐਸਾ ਮਾਹੌਲ ਬਣਾ ਦਿੱਤਾ ਗਿਆ ਕਿ ਮਾਤਾ ਨੂੰ ਸਦਮਾ ਪਹੁੰਚਿਆ, ਉਹਦਾ ਪ੍ਰੋਪਰ ਸਿਹਤ ਦਾ ਟ੍ਰੀਟਮੈਂਟ ਨਹੀਂ ਹੋਇਆ, ਜਾਂਚ ਨਹੀਂ ਹੋਈ, ਤਾਂ ਉਹ ਦਮ ਤੋੜ ਗਈ। ਉਹ ਮਾਤਾ ਨੂੰ ਜੋ ਸਦਮਾ ਪਹੁੰਚਿਆ ਤੇ ਉਹਦਾ ਜਾਨ ਚਲੀ ਗਈ। ਉਹ ਵਿਰੋਧੀਆਂ ਨੇ ਜਿਨ੍ਹਾਂ ਨੇ ਇਹੋ ਜਿਹਾ ਕੁਝ ਕੀਤਾ। ਪੁਲਿਸ ਪ੍ਰਸ਼ਾਸਨ ਨੇ ਦੋ ਦਬਕਾੜੇ ਮਾਰੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਦਬਕਾੜੇ ਮਾਰੇ, ਖੇਤਾਂ ਦੇ ਵਿੱਚ ਕੰਬਾਈਨ ਵਾੜ ਦੇਣੀ, ਝੋਨਾ ਨਾ ਵੱਢਣ ਦੇਣਾ, ਪੁਲਿਸ ਦੀਆਂ ਧਾੜਾਂ ਜਾ ਕੇ ਘਰੇ ਉਤਰ ਜਾਣੀਆਂ। ਉਹਨਾਂ ਹਾਲਾਤਾਂ ਦੇ ਵਿੱਚ ਮਾਤਾ ਨੇ ਆਪਦਾ ਸਰੀਰ ਆਪਦਾ ਜਿਹੜਾ ਮੌਤ ਦੇ ਹਵਾਲੇ ਹੋਇਆ। ਤਾਂ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਅਜਿਹੇ ਹਾਲਾਤ ਬਣਾਏ, ਉਹਨਾਂ ਤੇ ਪਰਚਾ ਦਰਜ ਹੋਵੇ। ਪੁਲਿਸ ਪ੍ਰਸ਼ਾਸਨ ਦੇ ਜਿਹੜੇ DSP Pradeep Singh ਵਰਗੇ ਹੈ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ।
ਪਿਛਲੀ ਵਾਰੀ ਤੁਹਾਨੂੰ ਡਿਟੇਨ ਕਰ ਲਿਆ ਗਿਆ ਸੀ ਜਦੋਂ ਤੁਸੀਂ ਧਰਨਾ ਲਾਇਆ ਸੀ, ਤੁਹਾਨੂੰ ਲੱਗਦਾ ਅੱਜ ਵੀ ਇਹੋ ਜਿਹੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਹੋ ਸਕਦੀ ਹੈ?
ਬਿਲਕੁਲ ਤਿਆਰ ਹੈ। ਡਿਟੇਨ ਟੂਨ ਤੋਂ ਅਸੀਂ ਨਾ ਪਹਿਲਾਂ ਡਰੇ ਨਾ ਅੱਜ ਡਰੇ। ਜੇ ਚਾਅ ਲਾਉਣਾ ਲਾ ਲੈਣਾ, ਆਏ ਬੈਠੇ ਡਿਟੇਨ ਕਰ ਲੈਣਾ। ਜੇ ਉੱਤੇ ਕਰ ਲਿਆ ਸੀ ਤਾਂ ਫਿਰ ਸ਼ਾਮ ਨੂੰ ਛੱਡ ਕੇ ਵੀ ਭੱਜਣਾ ਪਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਵੀ ਇੱਥੇ ਹਜ਼ਾਰਾਂ ਦਾ ਇਕੱਠ ਹੋਊਗਾ। ਡਿਟੇਨ ਕਰਨਾ, ਜੇਲ੍ਹਾਂ ਜੁਲਾਂ ਖੁੱਲੀਆਂ ਕਰ ਲੈਣ, ਜਿੱਥੇ ਧੱਕਣਾ ਡਾਂਗ ਸੋਟਾ ਵਰਤਣਾ ਵਰਤ ਲੈਣ, ਇਨਸਾਫ ਲੈ ਕੇ ਹੱਲਾਂਗੇ।
SSP ਸਾਹਿਬ ਨਵੇਂ ਆਏ ਆ ਅਭਿਮਨਿਊ ਰਾਣਾ ਜੀ, ਕੀ ਲੱਗਦਾ ਭਰੋਸਾ ਹੈਗਾ ਤੁਹਾਨੂੰ ਇਨਸਾਫ ਮਿਲੂਗਾ ਇਸ
ਵੇਖੋ, ਅਸੀਂ ਸਾਰੇ ਪ੍ਰਸ਼ਾਸਨ ਤੇ ਸਰਕਾਰਾਂ ਤੇ ਅਸੀਂ ਭਰੋਸਾ ਰੱਖ ਕੇ ਚੱਲਦੇ ਹਾਂ, ਇਨਸਾਫ ਤਾਂ ਇੱਥੇ ਮਿਲਣਾ ਹੈ, ਪਰ ਜਦੋਂ ਇਨਸਾਫ ਨਾ ਮਿਲੂਗਾ ਤਾਂ ਫੇਰ ਜਿਹੜਾ ਸਾਰਾ ਕੁਝ ਐਕਸ਼ਨ ਕਰਨੇ ਪੈਂਦੇ, ਤੇ ਇੱਕ ਟ੍ਰੈਂਡ ਬਣ ਗਿਆ ਇਹ।
ਸ਼੍ਰੀ ਮੁਕਤਸਰ ਸਾਹਿਬ ਤੋਂ ਸ਼ਮਿੰਦਰਪਾਲ ਦੀ ਰਿਪੋਰਟ।